ਜਿਹੜੇ ਵੀ ਮੇਰੇ ਵੀਰ ਭਰਾ ਦੇ ਵਿੱਚ ਮਾਤਾ ਆਉਂਦੀ ਹੈ ਜਾਂ ਪੀਰ ਆਉਂਦਾ ਜਾਂ ਕੋਈ ਉਸ ਦੇ ਵਿੱਚ ਕੋਈ ਬੜੀ ਸ਼ਕਤੀ ਹੈ, ਜਿਹੜੇ ਕਹਿੰਦੇ ਨੇ ਕਿ ਮੇਰੇ ਵਿੱਚ ਵੱਡੀਆਂ ਵੱਡੀਆਂ ਤਾਕਤਾਂ ਆਉਂਦੀਆਂ ਨੇ ਜਾਂ ਮੇਰੇ ਵਿੱਚ ਉਹ ਪੀਰ ਆਉਂਦਾ ਜਾਂ ਮੇਰੇ ਵਿੱਚ ਉਹ ਸੰਤ ਆਉਂਦਾ, ਤਾਂ ਉਹਨਾਂ ਨੂੰ ਹੁਣ ਜਿਹੜੇ ਪਾਕਿਸਤਾਨ ਨਾਲ ਟੱਕਰ ਲੈਣੀ ਚਾਹੀਦੀ ਹੈ ਅਤੇ ਬਾਰਡਰ ਦੇ ਉੱਤੇ ਜਾ ਕੇ ਜਿਹੜੇ ਆਪਣੇ ਫੌਜੀ ਵੀਰ ਨੇ ਉਹਨਾਂ ਦੇ ਨਾਲ ਜਾ ਕੇ ਮਦਦ ਕਰਨੀ ਚਾਹੀਦੀ ਹੈ ਅਤੇ ਉਹਨਾਂ ਨੂੰ ਸ਼ਕਤੀਆਂ ਮਾਰ ਮਾਰ ਕੇ ਜਿਹੜੇ ਆਪਣੇ ਵਿਰੋਧੀ ਨੇ ਉਹਨਾਂ ਨੂੰ ਅੰਨ੍ਹਾ ਕਰ ਦੇਣਾ ਚਾਹੀਦਾ, ਕਿਉਂਕਿ ਉਹ ਗੱਲਾਂ ਤਾਂ ਬਥੇਰੀਆਂ ਕਰਦੇ ਨੇ, ਪਰ ਹੁਣ ਉਹ ਬਾਬੇ ਆਪਣੇ ਘਰਾਂ ਦੇ ਵਿੱਚ ਲੁਕੇ ਬੈਠੇ ਨੇ। ਉਹਨਾਂ ਨੂੰ ਅੱਗੇ ਆਉਣ ਦੀ ਲੋੜ ਆ, ਕਿਉਂਕਿ ਉਹ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ ਅਤੇ ਹੁਣ ਇਹ ਵੇਲਾ ਆ ਗਿਆ ਕਿ ਉਹ ਅੱਗੇ ਜਾ ਕੇ ਬਾਰਡਰਾਂ ਦੇ ਉੱਤੇ ਸਾਡੀ ਰੱਖਿਆ ਕਰਨ। ਕੀ ਕਹਿਣਾ ਨੌਜਵਾਨ ਵੀਰ ਦਾ, ਉਹ ਤੁਹਾਨੂੰ ਦਿਖਾਉਂਦੇ ਆ।
ਜਿਵੇਂ ਆਪਾਂ ਦੇਖਦੇ ਹਾਂ ਵੀ ਮਾਤਾ ਆਉਂਦੀ ਹੁੰਦੀ ਹੈ ਕਿਸੇ ਦੇ ਵਿੱਚ, ਕਿਸੇ 'ਚ ਸ਼ਹੀਦ ਆਉਂਦੇ ਆ, ਤੇ ਇੱਕ ਉਹ ਪਤਾ ਨਹੀਂ ਕਿਹ 'ਚ ਭਾਈ ਮਨੀ ਸਿੰਘ ਆਉਂਦਾ ਹੁੰਦਾ ਸੀਗਾ ਨਾ, ਤੇ ਕੋਈ ਕਿਸੇ 'ਚ ਬਾਬਾ ਦੀਪ ਸਿੰਘ ਆਉਂਦਾ ਆ, ਕਿਸੇ 'ਚ ਸ਼ਿਵ ਜੀ ਵੀ ਆਉਂਦਾ ਹੋਊਗਾ। ਯਾਨੀ ਕਿ ਬਹੁਤ ਤਰ੍ਹਾਂ ਦੇ ਇੱਦਾਂ ਦੇ ਹੈਗੇ ਆ ਬੰਦੇ, ਜਿੱਦਾਂ ਪੀਰ ਆਉਂਦਾ ਆ, ਕਿਸੇ 'ਚ ਪੀਰ ਨਿਗਾਹੇ ਵਾਲਾ ਹੈ ਨਾ, ਜਾਂ ਹੋਰ ਕੋਈ ਮਸਤਾਂ ਦੀਆਂ ਗੱਦੀਆਂ ਲੱਗਦੀਆਂ ਆ, ਯਾਨੀ ਕਿ ਜਿਨ੍ਹਾਂ ਦੇ ਵਿੱਚ ਪੌਣ ਆਉਂਦੀ ਆ ਉਹ ਬੰਦਿਆਂ ਨੂੰ, ਚਾਹੇ ਦੇਵੀ ਦੇਵਤਿਆਂ ਦੀ ਹੋਵੇ, ਚਾਹੇ ਸਿੱਖਾਂ ਦੇ ਵਿੱਚ ਹੋਵੇ, ਬ੍ਰਹਮ ਗਿਆਨੀ ਹੋਵੇ, ਜਿਹੜੇ ਮੰਨ ਲਓ ਵੀ ਇੱਦਾਂ ਕੋਈ ਦਰਿਆ ਰੋਕ ਦਿੰਦਾ ਆ, ਕੋਈ ਮਹਾਂਪੁਰਖਾਂ ਨੇ ਮੰਨ ਲਓ ਇੱਦਾਂ ਵੀ ਕਿਸੇ ਦਾ ਟਰੱਕ ਚੱਲਦਾ ਜਾਂਦਾ ਸੀਗਾ, ਮੰਨ ਲਓ ਵੀ ਉਹਦੇ ਟਾਇਰ ਖੁੱਲ੍ਹ ਚੱਲੇ ਸੀਗੇ, ਉਹਨੂੰ ਫੋਨ ਕਰਕੇ ਬਚਾਇਆ ਹੈ ਨਾ। ਇੱਦਾਂ ਬਹੁਤ ਤਰ੍ਹਾਂ ਦਾ ਜਿਹੜੀਆਂ ਕਰਾਮਾਤਾਂ ਸਿੱਖਾਂ ਦੇ ਵਿੱਚ, ਹਿੰਦੂਆਂ ਦੇ ਵਿੱਚ, ਪੀਰਾਂ ਦੇ ਵਿੱਚ, ਜੋ ਵੀ ਆ ਅੱਜ ਕੱਲ੍ਹ ਸਾਰਾ ਕੁਝ ਚੱਲ ਰਿਹਾ। ਇਹ ਜਦੋਂ ਇੱਦਾਂ ਲੜਾਈ ਲੱਗਦੀ ਆ ਅਤੇ ਜਾਂ ਜਦੋਂ ਇੱਦਾਂ ਕਰੋਨਾ ਵੀ ਆਇਆ ਸੀ ਇਹ, ਤੇ ਉਦੋਂ ਇਹਨਾਂ ਨੂੰ ਮੂਹਰੇ ਕਰਨਾ ਚਾਹੀਦਾ ਆ ਵੀ ਤੁਹਾਡੇ ਕੋਲ ਸੁਪਰ ਪਾਵਰ ਆ, ਤੁਸੀਂ ਮੰਨ ਲਓ ਸਿੱਧੀਆਂ ਸ਼ਕਤੀਆਂ ਤੁਹਾਡੇ ਕੋਲ ਆ ਅਤੇ ਤੁਸੀਂ ਮੂਹਰੇ ਹੋਵੋ, ਹੈ ਨਾ। ਜਿੱਦਾਂ ਹੁਣ ਬਾਰਡਰ 'ਤੇ ਵੀ ਆ, ਮਤਲਬ ਮਿਲਟਰੀ ਵਿਚਾਰੀ ਉਹ ਉੱਥੇ ਅਗਲੇ ਲੜ ਰਹੇ ਆ ਅਤੇ ਇਹ ਆਰਾਮ ਨਾਲ ਅੰਦਰ ਇੱਥੇ ਜਿਹੜੇ ਹੈਗੇ ਆ ਸੁਪਰ ਪਾਵਰਾਂ ਯੂਜ਼ ਕਰ ਰਹੇ ਆ ਆਪਦੀਆਂ। ਚਾਹੀਦਾ ਇਹ ਆ ਵੀ ਇਹ ਜਿੰਨੇ ਬਾਬੇ ਆ, ਜੋ ਆ ਪੀਰ ਫਕੀਰ ਸਾਰੇ, ਇਹਨਾਂ ਨੂੰ ਮੂਹਰੇ ਲਾਉਣਾ ਚਾਹੀਦਾ ਆ ਵੀ ਤੁਸੀਂ ਉਹਨਾਂ ਨੂੰ ਅੰਨ੍ਹੇ ਕਰ ਦਿਓ। ਜਿੱਦਾਂ ਉਹ ਗੁਰਬਾਣੀ 'ਚ ਨਾ, ਕੋ ਮੁਗਲ ਨਾ ਹੁਆ ਅੰਧਾ ਕਿਨੇ ਨਾ ਪਰਚਾ ਲਾਇਆ, ਤੇ ਇਹਨਾਂ ਨੂੰ ਚਾਹੀਦਾ ਆ ਵੀ ਇਹ ਮੁਗਲ ਜਿਹੜੇ ਹੈਗੇ ਜਦੋਂ ਜੰਗਾਂ ਲੱਗਦੀਆਂ ਉਹਨਾਂ ਨੂੰ ਅੰਨ੍ਹੇ ਕਰ ਦੇਣ। ਸ਼ਕਤੀ ਮਤਲਬ ਮਾਤਾ ਆ ਗਈ ਵਿੱਚ ਤੇ ਮਾਤਾ ਇੱਦਾਂ ਚੜ੍ਹ ਜਾਵੇ ਜਾ ਕੇ ਦੂਜਿਆਂ 'ਤੇ, ਕੰਟਰੀ 'ਤੇ ਜਿਹੜੇ ਹੈਗੇ ਆ ਨਾ ਮਤਲਬ ਵਿਰੋਧੀ ਹੈਗੇ ਉਹਨਾਂ 'ਤੇ, ਬੰਬਾਂ ਦੇ ਮੂਹਰੇ ਹਿੱਕਾਂ ਡਾਹ ਕੇ ਖੜ੍ਹ ਜਾਣ ਸਾਰੇ ਪੀਰ ਜਿਹੜੇ ਹੈਗੇ ਆ। ਤੇ ਇਹ ਜਿੱਦਾਂ ਹੁਣ ਕਰੋਨਾ ਵੀ ਆਇਆ ਸੀ ਜਾਂ ਅਗਾਂਹ ਹੋਰ ਵੀ ਕੋਈ ਬਿਮਾਰੀਆਂ ਆਉਣੀਆਂ ਆ, ਤੇ ਇਹ ਤਾਂ ਆਪਾਂ ਮੂਰਖਤਾ ਕਹਿ ਸਕਦੇ ਹਾਂ ਲੋਕਾਂ ਦੀ ਵੀ ਜਿਹੜੇ ਲੋਕ ਸਾਰਾ ਸਾਰਾ ਸਾਲ ਆਪਣੀਆਂ ਭਵਿੱਖ ਬਾਣੀਆਂ ਪੰਡਤਾਂ ਤੋਂ, ਪੰਡਤ ਵੀ ਵਿੱਚੇ ਆ ਗਿਆ, ਪੰਡਤਾਂ ਤੋਂ ਕੋਈ ਟੇਵੇ ਦਿਖਾਉਂਦਾ ਫਿਰਦਾ, ਕੋਈ ਫਿਊਚਰ, ਸਾਰਾ ਕੁਛ ਹੀ। ਜਦੋਂ ਕੋਈ ਸਮੱਸਿਆ ਪੈਣੀ ਹੁੰਦੀ ਆ ਜਾਂ ਕੋਈ ਨੁਕਸਾਨ ਹੋਣਾ ਹੁੰਦਾ ਆ, ਉਦੋਂ ਕੋਈ ਨਹੀਂ ਦੱਸਦਾ। ਇਹ ਮੂਰਖ ਲੋਕ ਹੁਣ ਰੱਬ ਦਾ ਨਾਂ ਲੈਂਦੇ ਫਿਰਦੇ ਆ, ਵਾਹਿਗੁਰੂ ਵਾਹਿਗੁਰੂ ਜਪਦੇ ਫਿਰਦੇ ਆ, ਕੋਈ ਕਿਸੇ ਨੂੰ ਬਾਬੇ ਨੂੰ ਮੰਨਦਾ ਫਿਰਦਾ। ਇਹਨਾਂ ਨੂੰ ਪਤਾ ਆ ਵੀ ਹੁਣ ਬਸ ਰੱਬ ਦਾ ਨਾਂ ਹੀ ਆ ਭਾਵੇਂ ਜਿਹੜਾ ਲੈ ਲਈਏ, ਵੀ ਜੇ ਕੁਛ ਚੜ੍ਹ ਕੇ ਆ ਗਿਆ, ਮੰਨ ਲਓ ਜੇ ਫੌਜ ਇੱਧਰੋਂ ਉੱਧਰ ਚੱਲ ਜਾਵੇ ਜਾਂ ਉੱਧਰੋਂ ਇੱਧਰ ਆ ਜਾਵੇ, ਤੇ ਕਿਸੇ ਨੇ ਰੱਖਿਆ ਨਹੀਂ ਕਰਨੀ, ਹੈ ਨਾ।
ਨਾ ਪਹਿਲਾਂ ਇਤਿਹਾਸ 'ਚ ਕਦੇ ਕੀਤੀ ਆ, ਨਾ ਸਿੱਖਾਂ ਦੀ ਕਰਨੀ ਆ। ਭਾਵੇਂ ਦਸਾਂ ਪਾਤਸ਼ਾਹੀਆਂ ਦਾ ਨਾਂ ਲੈ ਲਓ, ਭਾਵੇਂ ਸ਼ਹੀਦਾਂ ਦਾ ਨਾਂ ਲੈ ਲਓ, ਕਿਸੇ ਨੇ ਰੱਖਿਆ ਨਹੀਂ ਕਰਨੀ ਹੈਗੀ। ਜੇ ਇੱਦਾਂ ਹੁੰਦੀ ਹੁੰਦੀ ਫਿਰ ਹਿੰਦੁਸਤਾਨ ਗੁਲਾਮ ਹੀ ਨਹੀਂ ਹੋਣਾ ਸੀ ਤੇ ਨਾ ਸਿੱਖਾਂ ਦਾ ਰਾਜ ਹੀ ਜਾਣਾ ਸੀ ਤੇ ਨਾ 84 'ਚ ਅਟੈਕ ਹੀ ਹੋਣਾ ਸੀਗਾ। ਠੀਕ ਹੈ, ਇੱਥੇ ਤਾਂ ਆਪ ਹੀ ਹਿੱਕਾਂ ਡਾਹ ਕੇ ਲੜਨਾ ਪੈਂਦਾ ਹੈ। ਜਿੱਦਾਂ ਗੁਰੂ ਸਾਹਿਬ ਨੇ ਖਾਲਸਾ ਸਾਜਿਆ ਸੀਗਾ ਵੀ ਲੜ ਲੜ ਲਓ, ਮਰ ਲਓ, ਮੰਨ ਲਓ ਜਿਹੜਾ ਹੈਗਾ ਵੀ ਜੇ ਹੁਣ ਕੋਈ ਚੜ੍ਹ ਕੇ ਆਉਂਦਾ ਆ ਤੇ ਉਹਦਾ ਮੁਕਾਬਲਾ ਕਰਨਾ ਆ। ਅਰਦਾਸਾਂ ਦੇ ਭਰੋਸੇ ਇੱਥੇ ਕੋਈ ਸ਼ਕਤੀ ਨੇ ਆ ਕੇ ਤੁਹਾਨੂੰ ਬਚਾਉਣਾ ਬਚਾਉਣਾ ਕਿਸੇ ਨੇ ਨਹੀਂ ਹੈਗਾ। ਸੋ ਜਿਹੜੇ ਬੰਦੇ ਸਾਰਾ ਸਾਲ ਇੱਦਾਂ ਦੀਆਂ ਕਰਾਮਾਤਾਂ ਦੇ ਵਿੱਚ, ਸ਼ਕਤੀਆਂ ਦੇ ਵਿੱਚ ਵਿਸ਼ਵਾਸ ਰੱਖਦੇ ਆ, ਤੇ ਉਹਨਾਂ ਨੂੰ ਬੇਨਤੀ ਆ ਭਾਈ ਵੀ ਮੂਰਖਾਂ ਵਾਂਗੂ ਹਰੇਕ ਦੇ ਨਹੀਂ ਮਗਰ ਲੱਗ ਜਾਈਦਾ। ਕਿਸੇ ਕੋਲ ਕੁਝ ਨਹੀਂ ਹੈਗਾ, ਸਭ ਇੱਕ ਧੰਦਾ ਬਣ ਚੁੱਕਾ ਵਾ। ਇੱਕ ਧਰਮ ਜਿਹੜੇ ਹੈਗੇ ਸਾਰੇ ਧੰਦਾ ਬਣੇ ਹੋਏ ਆ ਪੈਸਾ ਕਮਾਉਣ ਦਾ। ਜਿੰਨਾ ਤੁਸੀਂ ਡਰੋਗੇ, ਜਿੰਨੇ ਤੁਸੀਂ ਵਹਿਮ ਕਰੋਗੇ, ਜਿੰਨੇ ਤੁਹਾਡੇ ਅੰਦਰ ਭੈ ਪੈਦਾ ਹੋਣਗੇ, ਓਨਾ ਹੀ ਅਗਲੇ ਦੀ ਦੁਕਾਨਦਾਰੀ ਵਧੀਆ ਚੱਲੂਗੀ। ਗੁਰੂ ਸਾਹਿਬ ਨੇ ਭਰਮ ਕੱਟਿਆ ਸੀ, ਵਹਿਮਾਂ ਭਰਮਾਂ ਚੋਂ ਕੱਢਿਆ ਸੀ। ਜਿਹੜਾ ਬੰਦਾ ਵਹਿਮਾਂ ਭਰਮਾਂ ਚੋਂ ਨਿਕਲ ਜਾਂਦਾ ਆ, ਉਹ ਨਹੀਂ ਡਰਦਾ ਡੁਰਦਾ ਕਿਸੇ ਤੋਂ, ਨਾ ਕੋਈ ਸ਼ਕਤੀ ਸ਼ੁਕਤੀ ਤੋਂ ਡਰਦਾ ਆ, ਨਾ ਕੋਈ ਇੱਥੇ ਪੀਰ ਫਕੀਰ ਆਉਂਦਾ, ਨਾ ਕੋਈ ਮਾਤਾ ਆਉਂਦੀ ਆ। ਠੀਕ ਹੈ, ਇਹ ਸਾਰੇ ਜੁੱਤੀਆਂ ਦੇ ਜਾ ਰਿਹਾ। ਥੋੜ੍ਹਾ ਜਿਹਾ ਕਾਨੂੰਨ ਦੇ ਤੌਰ 'ਤੇ ਜਿੱਦਾਂ ਆਪਾਂ ਕਹਿ ਲਈਏ ਵੀ ਡੈਮੋਕ੍ਰੇਸੀ ਆ, ਹੈ ਨਾ, ਕੁਛ ਵੀ ਆਪਾਂ ਕਿਸੇ ਨੂੰ ਕਹਿ ਨਹੀਂ ਸਕਦੇ, ਹਰੇਕ ਨੂੰ ਆਪਣੇ ਜੀਵਨ ਦਾ ਜੀਣ ਦਾ ਅਧਿਕਾਰ ਮਿਲਿਆ ਹੋਇਆ। ਤੇ ਜੇ ਕਿਤੇ ਡਿਕਟੇਟਰਸ਼ਿਪ ਹੋਵੇ ਨਾ, ਤੇ ਕਿਸੇ ਨੂੰ ਪੀਰ ਨਹੀਂ ਆਉਣਾ, ਕਿਸੇ ਨੂੰ ਮਾਤਾ ਨਹੀਂ ਆਉਣੀ ਹੈਗੀ, ਤੇ ਜਿਸ ਕੀ ਲਾਠੀ ਉਸ ਕੀ ਭੈਂਸ ਹੀ ਹੋਣੀ ਆ। ਸੋ ਇਸ ਕਰਕੇ ਕਿਸੇ ਵੀ ਮੂਰਖਾ ਜਿਹੜੇ ਹੈਗੇ ਆ ਬਣਾ ਰਹੇ ਆ ਤੁਹਾਨੂੰ ਬਾਬੇ ਬੂਬੇ, ਪੀਰ ਫਕੀਰ, ਕੋਈ ਮਾਤਾ, ਉਹਨਾਂ ਦੇ ਮਗਰ ਨਾ ਲੱਗੋ ਭਾਈ। ਆਪਣਾ ਕੰਮ ਕਰੋ, ਮਿਹਨਤ ਕਰੋ, ਕੋਈ ਗਿਆਨ ਲਓ, ਠੀਕ ਹੈ, ਗਿਆਨ ਤੇ ਧਿਆਨ, ਗਿਆਨ ਲੈ ਕੇ ਇੱਕ ਪਰਮੇਸ਼ਰ ਦਾ ਧਿਆਨ ਧਰੋ, ਠੀਕ ਹੈ, ਚੰਗਾ ਜੀਵਨ ਜੀਓ। ਤੇ ਜੇ ਤੁਸੀਂ ਕਹੋਗੇ ਵੀ ਜਿਹੜੇ ਬੰਦਿਆਂ ਨੇ ਆ ਕੋਈ ਗੱਦੀਆਂ ਲਾਉਂਦਾ ਫਿਰਦਾ, ਕੋਈ ਕਿਤੇ ਕੋਈ ਨੱਚਦਾ ਟੱਪਦਾ ਫਿਰਦਾ, ਇਹਨਾਂ ਨੇ ਤੁਹਾਡਾ ਸਵਾਰ ਦੇਣਾ, ਕਿਸੇ ਨੇ ਕੁਛ ਨਹੀਂ ਸਵਾਰਨਾ। ਇਹ ਤਾਂ ਆਪ ਜਦੋਂ ਕੋਈ ਪੰਗਾ ਪੈ ਜਾਂਦਾ ਆ, ਇਹ ਤਾਂ ਖੂੰਜਾ ਲੱਭਦੇ ਫਿਰਦੇ ਹੁੰਦੇ ਆ ਕੋਈ ਵੀ ਕਿੱਥੇ ਲੁਕੀਏ ਵੀ ਜਿਹੜਾ ਹੈਗਾ ਵੀ ਸਾਡੇ ਤੱਕ ਕੋਈ ਗੱਲ ਨਾ ਆਵੇ। ਹੁਣ ਚਾਹੀਦਾ ਇਹਨਾਂ ਨੂੰ ਆ ਵੀ ਜਿੰਨੀਆਂ ਵੀ ਆਹ ਪੰਡਤ ਸਾਰੇ ਇਹਨਾਂ ਭੇਜੋ ਇਹਨਾਂ ਨੂੰ ਬਾਰਡਰ ਤੇ, ਉੱਥੇ ਲਾਓ ਮੂਹਰੇ ਵੀ ਹੁਣ ਵੀ ਜਿਹੜਾ ਹੈਗਾ ਵੀ ਤੁਸੀਂ ਹਿੱਕਾਂ ਡਾਓ, ਤੁਸੀਂ ਸੁਪਰ ਪਾਵਰ ਆ, ਤੁਹਾਡੇ 'ਚ ਸ਼ਕਤੀ ਆ। ਜਿੱਦਾਂ ਇੱਕ ਮੈਂ ਬਾਬੇ ਕੋਲ ਕਿਸੇ ਕੋਲ ਜਾਂਦਾ ਹੁੰਦਾ ਸੀ ਤੇ ਉਹ ਪਹਿਲਾਂ ਮੈਂ ਵੀ ਕਰਮ ਕਾਂਡੀ ਰਿਹਾ ਸਾਰਾ ਕੁਛ। ਉਹ ਬਾਬੇ ਕੋਲ ਸੰਗਤ ਆਈ ਤੇ ਉਹ ਕਹਿੰਦੇ ਕੋਈ ਮਾੜਾ ਮੋਟਾ ਮਸਲਾ ਚੱਲਦਾ ਸੀ ਗੁਆਂਢੀਆਂ ਨਾਲ, ਉਹ ਕਹਿੰਦਾ ਬਾਬਾ ਜੀ ਇਹਨਾਂ ਨੂੰ ਫਿਰ ਤੁਹਾਡੀ, ਕਹਿੰਦਾ ਤੁਹਾਡੀ ਮੌਜ ਦਾ ਪਤਾ ਨਹੀਂ ਨਾ ਵੀ ਜਦੋਂ ਤੁਸੀਂ ਪਲਟਾ ਕੇ ਸਿੱਟੇ ਤੇ ਕਹਿੰਦਾ ਅਕਲ ਆ ਜੂਗੀ ਇਹਨਾਂ ਨੂੰ। ਤੇ ਮੈਂ ਵੀ ਲਾਗੇ ਬੈਠਾ ਸੀ, ਚਲੋ ਉਦੋਂ ਆਪਾਂ ਨੂੰ ਇਹ ਚੀਜ਼ਾਂ ਦਾ ਗਿਆਨ ਨਹੀਂ ਸੀ, ਪਰ ਇੰਨਾ ਤਾਂ ਪਤਾ ਹੀ ਸੀ ਵੀ ਬਾਬੇ ਨਾਲ ਕੀ ਕੀ ਵਾਪਰ ਰਿਹਾ। ਤੇ ਬਾਬਾ ਡੋਡਿਆਂ ਦੇ ਕੇਸ ਦੇ ਵਿੱਚ ਫੜਿਆ ਗਿਆ ਸੀ, ਤੇ ਜਦੋਂ ਡੋਡਿਆਂ ਦੇ ਕੇਸ 'ਚ ਫੜਿਆ ਗਿਆ ਸੀ ਤੇ ਪਤਾ ਨਹੀਂ ਕਿੰਨਾ ਚਿਰ, ਖਰਾ ਸਾਲ 6 ਮਹੀਨੇ ਜੇਲ੍ਹ 'ਚ ਲਾ ਕੇ ਆਇਆ ਸੀ। ਉਲਟਾ ਕੇ ਉਹਨੇ ਗੁਆਂਢੀਆਂ ਨੂੰ ਕੀ ਸਿੱਟਣਾ ਸੀਗਾ ਬਾਬੇ ਦੇ, ਜਦੋਂ ਆਪਦੇ ਪੁਲਿਸ ਪਈ ਸੀਗੀ ਤੇ ਬਾਬੇ ਕੋਲ ਆਪਣਾ ਬਚਾਅ ਨਹੀਂ ਹੋਇਆ। ਇੱਦਾਂ ਹੀ ਤੁਸੀਂ ਹੁਣ ਦੇਖ ਲਓ ਵੱਡੇ ਵੱਡੇ ਮਹਾਂਪੁਰਖ, ਬ੍ਰਹਮ ਗਿਆਨੀ ਕੋਈ ਹੈ ਨਾ ਬਾਬਾ ਜਿਹੜਾ ਹੈਗਾ, ਉਹ ਜਦੋਂ ਪੁਲਿਸ ਪੈਂਦੀ ਆ, ਰੇਡ ਪੈਂਦੀ ਆ, ਕੋਰਟ ਕਚਹਿਰੀਆਂ ਦਾ ਮਸਲਾ ਪੈਂਦਾ, ਕਿਸੇ ਦੀ ਨਹੀਂ ਚੱਲਦੀ। ਤੇ ਇਹਨਾਂ ਦੀ ਕੀ ਜ਼ਰੂਰਤ ਆ ਵੀ ਇਹ ਕਿਸੇ ਆਂਢੀ ਗੁਆਂਢੀ ਨੂੰ ਜਾਂ ਕਿਸੇ ਨੂੰ ਜਿਹਨੂੰ ਕਹਿੰਦੇ ਜੀ ਇਹ ਨਿੰਦਕ ਆ ਜੀ, ਇਹ ਜੀ ਮਨਮਤੀਏ, ਇਹਨਾਂ ਨੂੰ ਉਲਟਾ ਕੇ ਸੁੱਟ ਦੇਣ। ਠੀਕ ਹੈ, ਜਿੰਨੇ ਵੀ ਆ ਪਖੰਡਵਾਦੀ ਆ, ਬ੍ਰਹਮ ਬ੍ਰਹਮ ਗਿਆਨੀ ਜੋ ਸਾਰਾ ਕੁਛ ਹੀ ਆ, ਕੁਛ ਨਹੀਂ ਹੈਗਾ ਪੱਲੇ ਇਹਨਾਂ ਦੇ। ਜੇ ਇਦਾਂ ਕਿਸੇ ਨੂੰ ਉਲਟਾ ਕੇ ਸੁੱਟ ਦਿੰਦੇ ਹੁੰਦੇ ਇਹ, ਤਾਂ ਹੁਣ ਨੂੰ ਤਾਂ ਦੁਨੀਆ ਖਤਮ ਕਰ ਦੇਣੀ ਸੀ। ਤੇ ਨਿੰਦਕ ਦਿਨੋਂ ਦਿਨ ਵਧੀ ਜਾਂਦੇ ਇਹਨਾਂ ਦੇ। ਇਹ ਨਿੰਦਕ ਨਹੀਂ ਹੈਗੇ ਵੈਸੇ, ਉਹ ਸੱਚ ਬੋਲਦੇ ਆ। ਇਹ ਆਪਣੀਆਂ ਭੇਡਾਂ ਨੂੰ ਨਿੰਦਕ ਜਿਹੜੇ ਹੈਗੇ ਆ ਸਾਰੇ ਦੱਸਦੇ ਆ। ਜਿੰਨੇ ਵੀ ਭਾਈ ਆ ਪਖੰਡਵਾਦ ਸਾਰਾ ਕੁਝ ਤੁਰਿਆ ਫਿਰਦਾ ਸਮਾਜ ਦੇ ਵਿੱਚ, ਇਹਨਾਂ ਨੂੰ ਭੇਜੋ, ਠੀਕ ਆ, ਪਾਕਿਸਤਾਨ ਤੇ ਇਹਨਾਂ ਕੋਲ ਵੀ ਜਾਓ ਜਾਂ ਹੋਰ ਵੀ ਲੜਾਈਆਂ ਲੜੂਈਆਂ, ਜਦੋਂ ਕੋਈ ਬਿਮਾਰੀ ਬਮੂਰੀ ਫੈਲਦੀ ਆ, ਸਾਰਿਆਂ ਨੂੰ ਇਹਨਾਂ ਨੂੰ ਅੱਗੇ ਲਾਉਣਾ ਚਾਹੀਦਾ ਵੀ ਇਹਨਾਂ ਕੋਲ ਸੁਪਰ ਪਾਵਰਾਂ।